ਪੰਜਾਬ ਕੈਬਨਿਟ ਵਿੱਚ ਕੁਝ ਬਦਲਾਅ ਕਰਕੇ ਅਤੇ ਰੋਜ਼ਾਨਾ ਟਿੱਲ ਦਾ ਜ਼ੋਰ ਲਾ ਕੇ ਵੀ ਕੀਤੇ ਜਾ ਰਹੇ ਪ੍ਰਚਾਰ ਦੇ ਬਾਵਜੂਦ land pooling ਨੀਤੀ ਦੇ ਮਾਮਲੇ ਵਿੱਚ ਭਗਵੰਤ ਮਾਨ ਸਰਕਾਰ ਅਤੇ ਆਮ ਆਦਮੀ ਪਾਰਟੀ ਘਿਰਦੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵਜ਼ਾਰਤੀ ਮੀਟਿੰਗ ਵਿੱਚ ਖੇਤੀ ਦੀ ਖੁੱਲ੍ਹ ਦੇਣ ਸਣੇ ਕਈ ਅਹਿਮ ਫੈਸਲੇ ਲਏ ਅਤੇ ਬਾਅਦ ਵਿੱਚ ਪ੍ਰੈਸ ਕਾਨਫਰੰਸ ਕਰਕੇ ਐਲਾਨੇ ਵੀ, ਪਰ ਗੱਲ ਬਣਦੀ ਦਿਖਾਈ ਨਹੀਂ ਦਿੰਦੀ। ਕਿਸਾਨ ਅਤੇ ਆਮ ਲੋਕ ਇਸ ਮੁੱਦੇ ਉੱਤੇ ਨਾ ਸਮਝਣ ਨੂੰ ਤਿਆਰ ਨੇ, ਨਾ ਸੁਣਨ ਨੂੰ। ਉੱਪਰੋਂ ਵਿਰੋਧੀ ਪਾਰਟੀਆਂ ਨੇ ਇਸ ਨੂੰ ਵੱਡਾ ਮੁੱਦਾ ਬਣਾ ਲਿਆ ਹੈ। ਆਮ ਆਦਮੀ ਪਾਰਟੀ ਨੇ ਅੱਜ ਫੇਰ ਸੂਬਾ ਪ੍ਰਧਾਨ aman arora ਨੂੰ ਇਸ ਮੁੱਦੇ ਉੱਤੇ ਮੂਹਰੇ ਕੀਤਾ। ਉਹ ਪਿਛਲੀ ਅਕਾਲੀ ਭਾਜਪਾ ਸਰਕਾਰ ਵੱਲੋਂ ਸ਼ਹਿਰੀ ਵਿਕਾਸ ਅਤੇ ਰਿਹਾਇਸ਼ ਲਈ ਜ਼ਮੀਨ ਸੰਬੰਧੀ ਵੱਖ-ਵੱਖ ਨੋਟੀਫਿਕੇਸ਼ਨ, ਉਹਨਾਂ ਦੀਆਂ ਤਰੀਕਾਂ ਆਦਿ ਗਿਣਾਉਂਦੇ ਰਹੇ। ਨਾਲ ਹੀ ਇਹਨਾਂ ਨੂੰ ਗਲਤ ਵੀ ਠਹਿਰਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ। ਜੇਕਰ ਇਹ ਨੀਤੀ ਅਤੇ ਫੈਸਲੇ ਗਲਤ ਸਨ ਤਾਂ ਫਿਰ ਆਮ ਆਦਮੀ ਪਾਰਟੀ ਦੇ ਕਿਵੇਂ ਸਹੀ ਹੋ ਗਏ? ਨਾਲ ਇਸ ਤੋਂ ਵੀ ਵੱਡੀ ਗੱਲ ਹੋਰ ਹੈ ਕਿ ਅਜਿਹੇ ਫੈਸਲਿਆਂ ਕਰਕੇ ਹੀ ਤਾਂ ਅੱਜ shiromani akali dal ਦਾ ਆਹ ਹਾਲ ਹੈ। ਹੁਣ ਤੈਅ ਆਮ ਆਦਮੀ ਪਾਰਟੀ ਅਤੇ ਇਸ ਦੀ ਸਰਕਾਰ ਨੇ ਕਰਨਾ ਹੈ ਕਿ ਅਕਾਲੀਆਂ ਵਾਲੀ ਗਲਤੀ ਕਰਕੇ ਉਹਨਾਂ ਵੀ ਅਕਾਲੀਆਂ ਵਾਂਗ ਦੂਜੇ ਪਾਸੇ ਬੈਠਣਾ ਜਾਂ ਇਹਨਾਂ ਨੂੰ ਲੋਕਾਂ ਦਾ ਸਾਥ ਚਾਹੀਦਾ ਹੈ। ਲੋਕਾਂ ਦੀ ਰਾਏ ਨਾਲ ਸਰਕਾਰ ਚਲਾਉਣ ਦੀਆਂ ਗੱਲਾਂ ਕਰਨ ਵਾਲੇ ਤਾਂ ਹੁਣ ਲੋਕਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਇਹਨਾਂ ਨੂੰ ਜੋ ਦਿੱਲੀ ਵਾਲੀ ਲੌਬੀ ਕਹੀ ਅਤੇ ਕਰਾਈ ਜਾਂਦੀ ਹੈ, ਇਹ ਉਸੇ ਡੁਗਡੁਗੀ ਉੱਤੇ ਨੱਚੀ ਜਾਂਦੇ ਨੇ। aman arora ਜੀ, ਆਹ ਜੋ ਪੰਜਾਬ ਭਾਜਪਾ ਦੇ ਮੁੜ ਕਾਰਜਕਾਰੀ ਪ੍ਰਧਾਨ ਬਣੇ ashwani sharma ਦੋਸ਼ ਲਾ ਰਹੇ ਨੇ, ਇਹਨਾਂ ਦਾ ਜਵਾਬ ਕੌਣ ਦੇਊ? ਸੁਖਪਾਲ ਸਿੰਘ ਖਹਿਰਾ ਤੋਂ ਬਾਅਦ ਅੱਜ ਭਾਜਪਾ ਦੇ ਹੀ ਮਨਜਿੰਦਰ ਸਿੰਘ ਸਿਰਸਾ ਨੇ ਵੀ ਇੱਕ ਸੌ ਚੁਤਾਲੀ ਟੋਇਟਾ ਗੱਡੀਆਂ ਦੀ ਖਰੀਦ ਵਿੱਚ ਕਰੋੜਾਂ ਦੇ ਘਪਲੇ ਦੇ ਦੋਸ਼ ਲਾਏ ਨੇ। ਉਹਨਾਂ ਬਾਰੇ ਤੁਹਾਡੀ ਸਰਕਾਰ ਅਤੇ ਤੁਸੀਂ ਮੂੰਹ ਕਿਉਂ ਨਹੀਂ ਖੋਲ੍ਹ ਰਹੇ? ਪਹਿਲਾਂ ਦੇਖੋ aman arora land pooling ਦੇ ਹੱਕ ਵਿੱਚ ਆਪਣੀ ਗੱਲ ਰੱਖਣ ਸਮੇਂ ਪਿਛਲੀ ਅਕਾਲੀ ਭਾਜਪਾ ਸਰਕਾਰ ਦੇ ਕਿਹੜੇ ਫੈਸਲੇ ਗਿਣਾ ਕੇ ਆਪਣੀ ਸਰਕਾਰ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਸ ਮਗਰੋਂ ਸੁਣਾਵਾਂਗੇ ashwani sharma ਅਤੇ ਮਨਜਿੰਦਰ ਸਿੰਘ ਸਿਰਸਾ ਨੂੰ।
ਪਿਛਲੇ ਕਈ ਦਿਨਾਂ ਤੋਂ ਸਮੁੱਚੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੁੱਚੇ ਪੰਜਾਬੀਆਂ ਦੀ, ਕਿਸਾਨਾਂ ਦੀ ਔਰ ਹਰ ਵਰਗ ਦੇ ਭਲੇ ਦੇ ਲਈ ਇੱਕ land pooling policy ਪੰਜਾਬ ਦੀ aam aadmi party ਦੀ ਸਰਕਾਰ, bhagwant mann ਜੀ ਸਰਕਾਰ ਲੈ ਕੇ ਆਈ ਹੈ, ਸਰਬਪੱਖੀ ਆਰਗੇਨਾਈਜ਼ਡ ਪਲਾਨ ਡਿਵੈਲਪਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਉਸ ਦਿਨ ਤੋਂ ਹੀ ਸਾਰੀਆਂ ਵਿਰੋਧੀ ਪਾਰਟੀਆਂ, ਕਿਉਂਕਿ ਉਹਨਾਂ ਦੇ ਆਪਦੇ ਹਿੱਤ, ਉਹਨਾਂ ਦੇ ਆਪਦੇ ਇੰਟਰਸਟ ਹਿੱਟ ਹੋ ਰਹੇ ਸੀ, ਨੁਕਸਾਨ ਹੋ ਰਿਹਾ ਸੀਗਾ ਉਹਨਾਂ ਨੂੰ, ਉਹਨਾਂ ਨੇ ਗੁੰਮਰਾਹ ਕਰਨ ਵਾਲੀਆਂ ਸਾਰੀਆਂ ਹੱਦਾਂ ਬੰਨੇ ਨੇ ਜਿਹੜੇ ਉਹ ਟੱਪ ਚੁੱਕੇ ਨੇ। ਹਰ ਰੋਜ਼ ਧਰਨੇ ਮੁਜ਼ਾਹਰੇ ਕਰਕੇ ਉਹ ਸਾਡੇ ਤੇ ਐਲੀਗੇਸ਼ਨ, ਸਾਡੀ ਸਰਕਾਰ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਇਸ land pooling policy ਦੇ ਜ਼ਰੀਏ ਕੋਈ ਜ਼ਮੀਨਾਂ ਹਥਿਆਉਣ ਦੀ ਗੱਲ ਦੇ ਐਲੀਗੇਸ਼ਨ ਲੱਗ ਰਹੇ ਨੇ, ਜੋ ਕਿ ਸਰਾਸਰ ਝੂਠ ਹੈ ਔਰ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈ। ਮੈਂ ਇਹਦੀ ਇੱਕ ਇੱਕ ਤਾਜ਼ਾ ਤਰੀਨ ਐਗਜ਼ਾਮਪਲ, ਸਭ ਤੋਂ ਵੱਧ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਨੇ akali dal ਔਰ ਭਾਜਪਾ ਵਾਲੇ। ਮੈਂ ਅੱਜ ਤੁਹਾਡੇ ਸਾਹਮਣੇ ਕੁਝ ਦਸਤਾਵੇਜ਼ ਰੱਖਣਾ ਚਾਹੁੰਦਾ ਜਿਸ ਤੋਂ ਸਮੁੱਚੇ ਪੰਜਾਬ ਨੂੰ ਇਹ ਜੱਗ ਜ਼ਾਹਿਰ ਹੋ ਜਾਏਗਾ ਕਿ ਇਹ ਜੋ ਪਲੈਨਿੰਗ ਹੋਈ ਹੈ, ਅੱਜ ਸਾਡੀ ਸਰਕਾਰ ਨੇ ਕੀਤੀ ਹੈ, ਇਹਦਾ ਮੁੱਢ ਕਦੋਂ ਬੰਨਿਆ ਗਿਆ? ਇਹਦਾ ਮੈਂ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਦੀਆਂ ਗਜਟ ਨੋਟੀਫਿਕੇਸ਼ਨਸ ਨੇ ਜਿਹੜੀਆਂ ਉਹ ਪੇਸ਼ ਕਰ ਰਿਹਾ, ਔਰ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਇਹ policy ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਸਾਰੇ ਸ਼ਹਿਰਾਂ ਦੇ ਵਿੱਚ, ਉਹਦੇ ਵਿੱਚੋਂ ਤਾਰੀਖ ਵਾਈਜ਼ ਜੇ ਚੱਲੀਏ ਤਾਂ ਬਾਰਾਂ ਬਾਰਾਂ ਦੋ ਹਜ਼ਾਰ ਅੱਠ ਨੂੰ ਪੰਜਾਬ ਸਰਕਾਰ, ਉਸ ਸਮੇਂ ਸਰਕਾਰ ਕਿਹਦੀ ਸੀ? akali dal ਭਾਜਪਾ ਦੀ। ਉਸ ਸਮੇਂ ਐਸਏਐਸ ਨਗਰ ਮੋਹਾਲੀ ਦਾ ਮਾਸਟਰ ਪਲਾਨ ਦੀ ਗੱਲ ਹੋਈ, ਨੋਟੀਫਿਕੇਸ਼ਨ ਹੋਈ, ਤੇ ਉਹ ਉਸ ਸਮੇਂ akali dal ਭਾਜਪਾ ਦੀ ਸਰਕਾਰ ਸੀ, ਔਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਜਾਂਦਾ, "In order to develop S A S Nagar and its surrounding areas in orderly manner." Master plan ਹੈ ਜਿਹੜਾ ਉਦੋਂ ਜਾਰੀ ਹੋਇਆ। ਇਸ ਤੋਂ ਬਾਅਦ ਤੁਸੀਂ ਦੇਖੋ ਅੰਮ੍ਰਿਤਸਰ ਦਾ, ਅੰਮ੍ਰਿਤਸਰ ਉਹਦੇ ਸਰਾਊਂਡਿੰਗ ਸਿਟੀਜ਼ ਦਾ, ਦਸ ਦਸੰਬਰ ਦੋ ਹਜ਼ਾਰ ਦਸ, ਸਰਕਾਰ ਕਿਹਦੀ? ਅਕਾਲੀ ਭਾਜਪਾ ਦੀ। ਮਾਸਟਰ ਪਲਾਨ ਉਹਨਾਂ ਦੀ ਸਰਕਾਰ ਵੇਲੇ ਜਾਰੀ ਹੋਇਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਤਰਨਤਾਰਨ ਸਿਟੀ ਦੀ, ਇੱਕੀ ਸੱਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? akali dal ਭਾਜਪਾ ਦੀ। ਉਸ ਸਮੇਂ ਮਾਸਟਰ ਪਲਾਨ ਜਿਹੜਾ ਰੈਜ਼ੀਡੈਂਸ਼ੀਅਲ ਜ਼ੋਨ ਦਾ ਉਹ ਜਾਰੀ ਹੋਇਆ। ਇਸ ਤੋਂ ਬਾਅਦ ਗੱਲ ਕਰ ਲਈ ਆਪਾਂ ਹੁਸ਼ਿਆਰਪੁਰ ਦੀ, ਚੌਵੀ ਅਗਸਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? akali dal ਭਾਜਪਾ ਦੀ, ਤੇ ਉਸ ਸਮੇਂ ਉਹਦਾ ਮਾਸਟਰ ਪਲਾਨ ਹੈ ਜਿਹੜਾ ਉਹ ਜਾਰੀ ਹੋਇਆ। ਤੇ ਇਹਨਾਂ ਮਾਸਟਰ ਪਲਾਨਸ ਦੇ ਵਿੱਚ ਇਹੀ ਜਗ੍ਹਾ ਜਿਹੜੀ ਹੁਣ ਅਸੀਂ ਨੋਟੀਫਾਈ ਕੀਤੀ ਹੈ ਕਿ ਉਹ ਸਾਰਿਆਂ ਦੀ ਭਾਈਵਾਲੀ ਦੇ ਨਾਲ ਉਹਨੂੰ ਸਾਂਝੇ ਤੌਰ ਦੇ ਉੱਪਰ ਡਿਵੈਲਪ ਕੀਤਾ ਜਾਵੇ, ਇਹਨਾਂ ਸਾਰੀਆਂ ਨੋਟੀਫਿਕੇਸ਼ਨਸ ਦੇ ਵਿੱਚ, ਸਾਰਿਆਂ ਮਾਸਟਰ ਪਲਾਨਸ ਦੇ ਵਿੱਚ ਉਸ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਆਲਰੇਡੀ ਰੈਜ਼ੀਡੈਂਸ਼ੀਅਲ ਜ਼ੋਨਸ ਨੇ ਜਿਹੜੇ ਉਹ ਡਿਕਲੇਅਰ ਕਰ ਦਿੱਤਾ। ਜਦੋਂ ਸਰਕਾਰ ਦੇ ਵਿੱਚ ਸੀ ਉਦੋਂ ਕੰਮ ਕੁਝ ਹੋਰ, ਤੇ ਅੱਜ ਆਪੋਜੀਸ਼ਨ ਦੇ ਵਿੱਚ ਨੇ, ਅੱਜ ਗੱਲਾਂ ਕੁਝ ਹੋਰ। ਮੈਂ ਇਹੀ ਗੱਲ ਅੱਜ ਤੁਹਾਡੇ ਜ਼ਰੀਏ ਇਹਨਾਂ ਪਾਰਟੀਆਂ ਤੋਂ ਪੁੱਛਣਾ ਚਾਹੁੰਦਾ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਉਸ ਸਮੇਂ ਇਹੀ ਏਰੀਆਜ਼ ਜੇ ਰੈਜ਼ੀਡੈਂਸ਼ੀਅਲ ਜ਼ੋਨ ਡਿਕਲੇਅਰ ਹੋ ਗਏ ਜਾਂ ਕਮਰਸ਼ੀਅਲ ਜ਼ੋਨ ਡਿਕਲੇਅਰ ਹੋ ਗਏ ਇਹਨਾਂ ਮਾਸਟਰ ਪਲਾਨਸ ਦੇ ਜ਼ਰੀਏ, ਤੇ ਉਸ ਸਮੇਂ ਇਹਦਾ ਮਤਲਬ ਇਹ ਹੋਇਆ ਕਿ ਇਹ ਡਿਕਲੇਅਰ ਕਰਕੇ ਪ੍ਰਾਈਵੇਟ ਡਿਵੈਲਪਰਾਂ ਨੂੰ, ਪ੍ਰਾਈਵੇਟ ਬਿਲਡਰਾਂ ਨੂੰ ਤਾਂ ਅਲਾਉ ਕਰ ਦਿੱਤਾ ਕਿ ਤੁਸੀਂ ਇੱਥੇ ਕਾਲੋਨੀਆਂ ਕੱਟੋ, ਤੁਸੀਂ ਇੱਥੇ ਡਿਵੈਲਪਮੈਂਟ ਕਰੋ, ਲੀਗਲ ਤਾਂ ਕਰੋ ਹੀ ਕਰੋ, ਇਲੀਗਲ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ। ਤੇ ਜੇ ਅੱਜ ਸਰਕਾਰ ਇੱਕ ਚੰਗੇ, ਇੱਕ ਸਾਫ਼ ਸੁਥਰੇ ਮਨਸੂਬੇ ਦੇ ਨਾਲ ਇਹ ਕਹਿ ਰਹੀ ਹੈ ਕਿ ਭਾਈ ਕਿਸਾਨ ਵੀਰੋ, ਜ਼ਮੀਨ ਮਾਲਕ ਨੇ ਜਿਹੜੇ, ਤੁਸੀਂ ਆਓ, ਸਾਡੇ ਨਾਲ ਹੱਥ ਮਿਲਾਓ, ਆਪਾਂ ਰਲ ਮਿਲ ਕੇ ਉਹਦੀ ਪਲੈਨਡ ਡਿਵੈਲਪਮੈਂਟ ਕਰਦੇ ਹਾਂ, ਤੁਹਾਨੂੰ ਪਲਾਟ ਚਾਹੀਦਾ ਪਲਾਟ ਮਿਲੂਗਾ, ਤੁਹਾਨੂੰ ਤੁਸੀਂ ਗਰੁੱਪ ਹਾਊਸਿੰਗ ਕੱਟਣੀ ਚਾਹੁੰਦੇ ਹੋ, ਤੁਸੀਂ ਗਰੁੱਪ ਹਾਊਸਿੰਗ ਆਪ ਚਾਰ ਪੰਜ ਸੱਤ ਭਰਾ ਕਿਸਾਨ ਵੀਰ ਇਕੱਠੇ ਹੋ ਕੇ ਰਲ ਕੇ ਉਹ ਵੀ ਕੱਟ ਸਕਦੇ ਨੇ। ਤੁਸੀਂ ਪਲਾਨਡ ਉਹਦੀ ਕਾਲੋਨੀ ਕੱਟਣੀ ਹੈ, ਤੁਸੀਂ ਉਹਦੇ ਪਲਾਟਿੰਗ ਕਰਨੀ ਹੈ ਤੇ ਪੰਜਾਹ ਏਕੜ ਤੋਂ ਉੱਪਰ ਤੁਸੀਂ ਜਗ੍ਹਾ ਇਕੱਠੀ ਕਰ ਲਓ ਤੇ ਉਹਦੇ ਵਿੱਚ ਜਿਹੜੇ ਕਿਸਾਨ ਵੀਰ ਆਪ ਡਿਵੈਲਪਰ ਬਣ ਸਕਦੇ ਨੇ। ਜੇ ਫਿਰ ਵੀ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤੇ ਤਾਂ ਉਮਰ ਖੇਤੀ ਕਰੋ, ਕੋਈ ਰੋਕ ਟੋਕ ਉਹਦੇ ਉੱਪਰ ਨਹੀਂ ਹੈ। ਜੇ ਸਰਕਾਰ ਇਹ ਕਹਿ ਰਹੀ ਹੈ ਤੇ ਅਸੀਂ ਗਲਤ ਹੋ ਗਏ, ਤੇ ਜਦੋਂ ਇਹਨਾਂ ਨੇ ਆਪ ਇਹ ਨੋਟੀਫਿਕੇਸ਼ਨਾਂ ਕਰਕੇ ਮਾਸਟਰ ਪਲਾਨ ਦੀਆਂ ਉਹਨੂੰ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਜ਼ੋਨ ਡਿਕਲੇਅਰ ਕਰਕੇ ਬਿਲਡਰਾਂ ਨੂੰ, ਡਿਵੈਲਪਰਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ, ਔਰ ਖਾਸ ਤੌਰ ਤੇ ਇਲੀਗਲ ਵਾਲਿਆਂ ਨੂੰ ਕਿ ਤੁਸੀਂ ਦੋ ਨੰਬਰ ਦੀਆਂ ਕਲੋਨੀਆਂ ਕੱਟੋ ਤੇ ਉੱਥੇ ਨਾ ਕਿਤੇ ਸੀਵਰੇਜ, ਨਾ ਕਿਤੇ ਸੜਕ, ਨਾ ਕਿਤੇ ਲਾਈਟਾਂ ਤੇ ਲੋਕਾਂ ਦੀ ਜ਼ਿੰਦਗੀ ਨਰਕ ਬਣਾਓ। ਇਹ ਉਸ ਸਮੇਂ ਦੀਆਂ ਸਰਕਾਰਾਂ ਨੂੰ ਮਨਜ਼ੂਰ ਸੀ, ਪਰ ਅੱਜ ਜੇ ਪਲਾਨਡ ਡਿਵੈਲਪਮੈਂਟ ਸਰਕਾਰ ਵੀ ਕਰ ਰਹੀ ਹੈ, ਪ੍ਰਾਈਵੇਟ ਡਿਵੈਲਪਰ ਵੀ ਉਹਦੇ ਵਿੱਚ ਕਰ ਸਕਦਾ ਤੇ ਕਿਸਾਨ ਵੀ, ਚਾਰ ਕਿਸਾਨ ਇਕੱਠੇ ਰਲ ਕੇ ਕਰ ਸਕਦੇ ਨੇ, ਤੇ ਇਹਦੇ ਵਿੱਚ ਗਲਤ ਕੀ ਹੈ ਜੀ? ਸੋ ਮੇਰੇ ਕਹਿਣ ਦਾ ਮਤਲਬ ਔਰ ਮਕਸਦ ਸਿਰਫ ਇੰਨਾ ਹੀ ਹੈ ਕਿ ਕਿਉਂਕਿ ਇਹਨਾਂ ਲੀਡਰਾਂ ਦੇ ਆਪਦੇ ਨਿੱਜੀ ਹਿੱਤ ਜੁੜੇ ਹੋਏ ਨੇ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਸਰਕਾਰਾਂ ਵਾਲਿਆਂ ਦੇ, ਜਿਹਦੇ ਵਿੱਚ ਇਹਨਾਂ ਲੋਕਾਂ ਨੇ ਆਪ ਪੁਸ਼ਤ ਪਨਾਹੀ ਕੀਤੀ ਇਲੀਗਲ ਕਾਲੋਨੀ। ਅੱਜ ਵੀਹ ਹਜ਼ਾਰ ਏਕੜ ਦੇ ਕਰੀਬ ਇਲੀਗਲ ਕਾਲੋਨੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਕੱਟ ਚੁੱਕੀਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੂੰ ਅਲਾਉ ਕਰਤਾ ਸੀਗਾ ਕਿ ਉਹ ਇਲੀਗਲ ਕਾਲੋਨੀਆਂ ਵੀ ਕੱਟਣ ਤੇ ਲੋਕਾਂ ਦੀ ਲੁੱਟ ਖਸੁੱਟ ਵੀ ਕਰਨ ਤੇ ਬਾਅਦ ਦੇ ਵਿੱਚ ਉੱਥੇ ਫੈਸਿਲਿਟੀਆਂ ਨਾ ਦੇ ਕੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਨਰਕ ਬਣਾਉਣ। ਉਹ ਇਹਨਾਂ ਨੂੰ ਮਨਜ਼ੂਰ ਸੀ, ਪਰ ਸਾਡੀ ਪਲਾਨਡ, ਆਰਗੇਨਾਈਜ਼ਡ ਔਰ ਕੰਟਰੋਲਡ ਡਿਵੈਲਪਮੈਂਟ ਹੈ ਜਿਹੜੀ, ਉਹ ਇਹਨਾਂ ਨੂੰ ਨਾ ਮਨਜ਼ੂਰ ਹੈ।
ਦੇਖਿਆ ਤੁਸੀਂ aman arora ਕਿਵੇਂ ਚਲਾਕੀ ਨਾਲ ਅਕਾਲੀਆਂ ਸਿਰ ਸਵਾਹ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਈ ਇਸ ਨਾਲ ਤੁਸੀਂ ਕਿਵੇਂ ਸਹੀ ਹੋ ਗਏ? ਇਹੋ ਗੱਲ ਤਾਂ ਅੱਜ ludhiana ਪੁੱਜੇ ਪੰਜਾਬ ਭਾਜਪਾ ਦੇ ਮੁੜ ਕਾਰਜਕਾਰੀ ਪ੍ਰਧਾਨ ਬਣੇ ashwani sharma ਪੁੱਛ ਰਹੇ ਨੇ।
ਪੰਜਾਬ ਕਰਵਟ ਲੈ ਲੈ ਰਿਹਾ, ਪੰਜਾਬ ਬਦਲਾਅ ਚਾਹ ਰਿਹਾ। ਪੰਜਾਬ ਇਹ ਜਿਹੜੀ ਸਾਢੇ ਤਿੰਨ ਸਾਲ ਦੀ ਸਰਕਾਰ ਹੈ, ਇਹਦੇ ਤੋਂ ਨਿਜਾਤ ਪਾਣਾ ਚਾਹੁੰਦਾ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪੰਜਾਬੀਆਂ ਦੇ ਪੰਜਾਬੀਅਤ ਦੀ ਅਗਰ ਕੋਈ ਲੰਬੜਦਾਰ ਹੋ ਸਕਦੀ ਹੈ, ਪਹਿਰੇਦਾਰ ਹੋ ਸਕਦੀ ਹੈ, ਸੇਵਾਦਾਰ ਹੋ ਸਕਦੀ ਹੈ, ਇਹ ਮਹਾਰਾਜ ਦਾ ਸੰਕੇਤ ਹੈ ਕਿ ਇਹ ਕੇਵਲ ਔਰ ਕੇਵਲ ਮੋਦੀ ਦੀ ਪਾਰਟੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਦੇ ਅੰਦਰ ਸੇਵਾ ਕਰ ਸਕਦੀ ਹੈ। ਜਦ ਇਹ ਸਰਕਾਰ ਬਣੀ, ਤਿੰਨ ਮੁੱਦਿਆਂ ਦੇ ਉੱਤੇ ਇਸ ਸਰਕਾਰ ਨੇ, ਬਹੁਤ ਸਾਰੇ ਵਕਤਾ ਬੋਲੇ ਹੋਣਗੇ ਇਹਦੇ ਤੇ, ਲੇਕਿਨ ਮੇਰੀਆਂ ਭੈਣਾਂ ਬੈਠੀਆਂ, ਜਦ ਇਸ ਸਰਕਾਰ ਨੇ ਵੋਟਾਂ ਲੈਣੀਆਂ ਸੀ, ਮੈਂ ਤੁਹਾਡਾ ਜਵਾਬ ਵੀ ਚਾਹਾਂਗਾ। ਕਿਆ ਇਸ ਸਰਕਾਰ ਨੇ ਕਿਹਾ ਸੀ ਕਿ ਚਾਰ ਸਾਲ ਤੁਹਾਨੂੰ ਅਸੀਂ ਹਜ਼ਾਰ ਰੁਪਇਆ ਨਹੀਂ ਦੇਣਾ? ਕਿਹਾ ਸੀ ਕਿਆ? ਮੈਂ ਉਲਟੀ ਗੱਲ ਕਹਿ ਰਿਹਾ। ਇਹ ਕਿਹਾ ਸੀ ਕਿ ਚਾਰ ਸਾਲ ਪੈਸੇ ਨਹੀਂ ਦੇਵਾਂਗੇ? ਕੀ ਕਿਹਾ ਸੀ ਇਹਨਾਂ ਨੇ? ਕਿਹਾ ਸਾਡੀ ਸਰਕਾਰ ਬਣਾਓ, ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਦਿਆਂਗੇ। ਅੱਜ ਕਿੰਨੇ ਮਹੀਨੇ ਹੋ ਗਏ ਸਰਕਾਰ ਬਣੇ ਦੇ? ਜੇ ਮਾਰਚ ਵੀ ਲਾ ਲਈਏ, ਬਤਾਲੀ ਮਹੀਨੇ ਹੋ ਗਏ। ਮੈਂ ਤੁਹਾਡੇ ਮਾਧਿਅਮ ਨਾਲ ਇਸ ਸਰਕਾਰ ਨੂੰ ਪੁੱਛਣਾ ਚਾਹਨਾ ਔਰ ਤੁਹਾਨੂੰ ਭੈਣੋ ਯਾਦ ਦਿਲਾਣਾ ਚਾਹਨਾ, ਗੱਲ ਹੁਣ ਹਜ਼ਾਰ ਦੀ ਨਹੀਂ, ਹੁਣ ਬਤਾਲੀ ਹਜ਼ਾਰ ਰੁਪਇਆ ਇਸ ਸਰਕਾਰ ਨੇ ਪੰਜਾਬ ਦੀ ਮੇਰੀ ਹਰ ਭੈਣ ਦਾ ਦੇਣਾ। ਇਹ ਜਵਾਬ ਤੁਸੀਂ ਮੰਗਣਾ ਔਰ ਅਗਲੇ ਮਹੀਨੇ ਤਰਤਾਲੀ ਹਜ਼ਾਰ ਹੋ ਜਾਣਾ। ਗਲਤ ਕਹਿ ਰਹੇ ਕਿਆ? ਇਹ ਨਾ ਕਰਨ ਕਿ ਲਾਸਟ ਸਾਲ ਆਏ, ਛੇ ਮਹੀਨੇ ਰਹਿ ਜਾਣ ਤੇ ਹਜ਼ਾਰ ਹਜ਼ਾਰ ਰੁਪਇਆ ਰਿਸ਼ਵਤ ਦੇਣਾ ਚਾਹੁੰਦੇ ਨੇ ਕਿਆ? ਅਗਰ ਇਹ ਸਰਕਾਰ ਸੱਚੀ ਹੈ, ਇਹਦਾ ਵਾਅਦਾ ਸੱਚਾ ਹੈ, ਤੇ ਇਹ ਬਤਾਲੀ ਬਤਾਲੀ ਹਜ਼ਾਰ ਰੁਪਇਆ ਮੇਰੀਆਂ ਭੈਣਾਂ ਦੇ ਖਾਤੇ 'ਚ ਪਾ ਦੇਣ। ਮੈਂ ਸਰਕਾਰ ਨੂੰ ਪੁੱਛਣਾ ਚਾਹਨਾ, ਉਹਦੇ ਇਸ ਪੀਰੀਅਡ ਦੇ ਅੰਦਰ ਕਿਤਨੀਆਂ beadbi ਹੋਈਆਂ? ਤਿੰਨ ਸੌ ਤੋਂ ਉੱਪਰ ਹੈ। ਕਿਆ ਕਾਨੂੰਨ ਤਾਂ ਇਸ ਦੇਸ਼ ਦੇ ਅੰਦਰ ਪਹਿਲਾਂ ਵੀ ਹੈ? ਲੜਾਈ ਤੇ ਇਸ ਗੱਲ ਦੀ ਹੈ ਕਿ ਕਾਨੂੰਨ ਦੇ ਅੰਦਰ ਸਖਤੀ ਕਰਨੀ ਹੈ, ਕਿੰਨਾ ਕਰਨਾ। ਉਹ ਭਾਈ, ਜਿਹੜਾ ਮੌਜੂਦਾ ਕਾਨੂੰਨ ਸੀ ਉਹਦੇ ਤਹਿਤ ਜਿਹੜੀਆਂ beadbi ਹੋਈਆਂ, ਬਰਗਾੜੀ ਕਾਂਡ ਹੋਇਆ, ਸਿੱਟ ਬਣੀ, ਉਹਦਾ ਕੀ ਬਣਿਆ? ਕਿੰਨੇ ਕੇਸ ਰਜਿਸਟਰ ਹੋਏ? ਕਿੰਨੇ ਕੇਸਾਂ ਨੂੰ ਤੁਸੀਂ ਅਦਾਲਤ ਤੱਕ ਲੈ ਕੇ ਗਏ ਗਏ? ਅੱਜ ਤੱਕ ਉਹਦਾ ਜਵਾਬ ਨਹੀਂ ਹੈ। ਔਰ ਜਦੋਂ ਪੰਜਾਬੀ ਉਹਦਾ ਜਵਾਬ ਮੰਗ ਰਿਹਾ ਸੀ ਤੇ ਹੁਣ ਕਹਿੰਦੇ ਨੇ ਅਸੀਂ ਸਖਤ ਕਾਨੂੰਨ ਬਣਾਉਣਾ ਹੈ। ਔਰ ਬਿਨਾਂ ਤਿਆਰੀ ਦੇ ਅੱਜ ਹਰ ਪੰਜਾਬੀ ਇਹ ਜਵਾਬ ਮੰਗਦਾ ਹੈ ਕਿ ਇਹ ਸਰਕਾਰ ਮੁੱਢਲੀ ਜਿਹੜੇ ਮੁੱਦੇ ਖੜੇ ਹੋਏ ਨੇ ਉਹਦੇ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ। ਅੱਜ land pooling ਵਾਲਾ ਜਿਹੜਾ ਮਾਮਲਾ ਹੈ ਕਿਸਾਨ ਲਈ, ਉਹਦੇ ਅੰਦਰ ਇੱਕ ਬਹੁਤ ਵੱਡਾ ਸਕੈਮ ਹੈ। ਸਰਕਾਰ ਦੀ ਨੀਅਤ ਸਾਫ਼ ਨਹੀਂ ਹੈ। ਮੈਂ ਕੱਲ ਕਿਤੇ ਇੱਕ ਦੋ ਜਗ੍ਹਾ ਮੈਨੂੰ ਕਿਸਾਨ ਮਿਲੇ, ਕਹਿੰਦੇ ਅਸੀਂ ਆਪਣੀ ਜ਼ਮੀਨ ਦੇ ਨੂੰ ਦੇਣ ਦੇ ਲਈ ਜ਼ਬਰਦਸਤੀ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ। ਮੈਂ ਤਾਂ ਇਸ ਮੰਚ ਤੋਂ ਦਾ ਆਪ ਸਭ ਨਾਲ ਇੱਕ ਵਾਅਦਾ ਕਰਦਾ ਔਰ ਮੈਂ ਆਪਣੀ ਪਾਰਟੀ ਦੇ ਕਾਰਜਕਰਤਾ ਨੂੰ ਵੀ ਕਹਿਣਾ, ਇਹ ਮਾਨ ਦੀ ਸਰਕਾਰ ਕਿਸਾਨ ਵਿਰੋਧੀ ਸਰਕਾਰ ਹੈ ਔਰ ਇਹ ਕਿਸਾਨ ਦੀ ਜ਼ਮੀਨ ਨੂੰ ਲੁੱਟਣਾ ਚਾਹੁੰਦੀ ਹੈ, ਮਾਫੀਆ ਨੂੰ ਅੱਗੇ ਕਰਕੇ ਇੱਕ ਸਕੈਮ ਬਹੁਤ ਵੱਡਾ ਕਰਨਾ ਚਾਹੁੰਦੀ ਹੈ ਔਰ ਇਸ ਕੰਮ ਨੂੰ ਭਾਰਤੀ ਜਨਤਾ ਪਾਰਟੀ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਗੀ। ਔਰ ਇਹਦੇ ਲਈ ਸੰਘਰਸ਼ ਦੇ ਅੰਦਰ bjp ਪੂਰੀ ਤਰ੍ਹਾਂ ਨਾਲ ਕਿਸਾਨ ਨਾਲ ਖੜੀ ਹੈ, ਪੰਜਾਬ ਨਾਲ ਖੜੀ ਹੈ ਔਰ ਇਹਨਾਂ ਦੀ ਧੋਖੇਬਾਜ਼ੀ ਕਿਸੇ ਵੀ ਕੀਮਤ ਤੇ ਅਸੀਂ ਚੱਲਣ ਨਹੀਂ ਦਿਆਂਗੇ।
ਭਾਰਤੀ ਜਨਤਾ ਪਾਰਟੀ ਦੇ ਹੀ manjinder singh sirsa ਨੇ ਤਾਂ ਅੱਜ ਕਾਂਗਰਸੀ ਆਗੂ ਸੁਖਪਾਲ singh ਖਹਿਰਾ ਵਾਲੇ ਪੁਲਿਸ ਦੀ ਸੜਕ ਸੁਰੱਖਿਆ ਫੋਰਸ ਵਿੱਚ ਖਰੀਦੀਆਂ ਇੱਕ ਸੌ ਚੁਤਾਲੀ ਟੋਇਟਾ ਗੱਡੀਆਂ ਵਿੱਚ ਘਪਲੇ ਦਾ ਮੁੱਦਾ ਚੁੱਕ ਲਿਆ ਹੈ। ਇਸ ਦਾ aam aadmi party, ਮੁੱਖ ਮੰਤਰੀ bhagwant mann ਅਤੇ aman arora ਜਵਾਬ ਕਿਉਂ ਨਹੀਂ ਦਿੰਦੇ ਅਤੇ ਜਾਂਚ ਕਰਵਾਉਣ ਵੱਲ ਕਿਉਂ ਨਹੀਂ ਤੁਰਦੇ?
ਆਮ ਆਦਮੀ ਦੀ ਪੰਜਾਬ ਸਰਕਾਰ ਦਾ ਇੱਕ ਘੋਟਾਲਾ ਹੋਰ ਸਾਹਮਣੇ ਆਇਆ। ਕਿਸ ਤਰ੍ਹਾਂ ਇੱਕ ਸੌ ਚੁਤਾਲੀ ਹਾਈਲੈਕਸ ਟੋਇਟਾ ਦੀਆਂ ਗੱਡੀਆਂ ਖਰੀਦੀਆਂ ਗਈਆਂ ਔਰ ਉਹਦੇ ਅੰਦਰ ਲਗਭਗ ਸਾਢੇ ਚੌਦਾਂ ਕਰੋੜ ਰੁਪਏ ਦਾ ਅੰਡਰ ਟੇਬਲ ਪੈਸੇ ਦਾ ਲੈਣ ਦੇਣ ਕੀਤਾ ਗਿਆ। ਇਹ ਮੈਂ ਤੁਹਾਨੂੰ ਦਿਖਾ ਰਿਹਾ, ਇਹ ਇਨਵੋਇਸ ਆ ਜਿਹੜੀ ਪੰਜਾਬ ਪੁਲਿਸ ਦੀ ਆ। ਇਸ ਨੂੰ ਇਨਵੋਇਸ ਅੰਦਰ ਕਲੀਅਰ ਲਿਖਿਆ ਏ ਡਿਸਕਾਊਂਟ ਜ਼ੀਰੋ, ਬਿਨਾਂ ਡਿਸਕਾਊਂਟ ਦੇ ਗੱਡੀ ਖਰੀਦੀ ਔਰ ਇਹਦੀ ਵੈਲਿਊ ਦਸ ਲੱਖ ਰੁਪਇਆ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲਦਾ। ਇਹਦੇ ਵਾਸਤੇ ਪਹਿਲਾਂ ਮੈਂ ਆਪ ਖੁਦ ਇੱਕ ਗੱਡੀ ਦੀ ਪਰਫਾਰਮਾ ਇਨਵੋਇਸ ਮੰਗਵਾਈ, ਜਿਹਦੇ ਨਾਲ ਲਿਖ ਕੇ ਭੇਜਿਆ ਏ ਕਿ ਗੱਡੀ ਦੀ ਵੈਲਿਊ ਅਠੱਤੀ ਲੱਖ ਰੁਪਇਆ ਤੇ ਡਿਸਕਾਊਂਟ ਦਸ ਲੱਖ ਰੁਪਇਆ, ਨੌਂ ਲੱਖ ਵੀਹ ਹਜ਼ਾਰ ਰੁਪਇਆ ਕੰਪਨੀ ਡਿਸਕਾਊਂਟ, ਅੱਸੀ ਹਜ਼ਾਰ ਰੁਪਇਆ ਮੰਥਲੀ ਡਿਸਕਾਊਂਟ ਇਸ ਸਪੈਸ਼ਲ ਮੰਥ ਦਾ। ਔਰ ਦਸ ਲੱਖ ਰੁਪਇਆ ਅਗਰ ਸਧਾਰਨ ਆਦਮੀ ਨੂੰ ਡਿਸਕਾਊਂਟ ਮਿਲ ਰਿਹਾ ਏ ਤੇ ਪੰਜਾਬ ਸਰਕਾਰ ਤੇ ਇੱਕ ਸੌ ਚੁਤਾਲੀ ਗੱਡੀਆਂ ਖਰੀਦ ਰਹੀ ਸੀ, ਪੰਦਰਾਂ ਲੱਖ ਰੁਪਇਆ ਡਿਸਕਾਊਂਟ ਮਿਲਣਾ ਚਾਹੀਦਾ ਸੀ। ਇਹ ਸਾਰਾ ਪੈਸਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਇੱਥੋਂ ਲੁਟੇਰੇ ਗਏ ਨੇ ਦਿੱਲੀ ਨੂੰ, ਦਿੱਲੀ ਤੋਂ ਲੁੱਟ ਕੇ ਪੰਜਾਬ, ਉਹਨਾਂ ਨੇ ਨਵੇਂ-ਨਵੇਂ ਰਸਤੇ ਲੱਭਦੇ ਨੇ ਪੰਜਾਬ ਨੂੰ ਲੁੱਟਣ ਦੇ। ਮੈਂ ਇਸ ਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਚਿੱਠੀ ਲਿਖ ਕੇ ਆਗਰਾਹ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਆ, ਕੇਜਰੀਵਾਲ ਜੀ ਇਸ ਤੇ ਕਾਰਵਾਈ ਕਰੋ। ਤੁਸੀਂ ਇਮਾਨਦਾਰੀ ਦਾ ਢੋਲ ਪਿੱਟਦੇ ਸੀਗੇ, ਅੱਜ ਤੁਹਾਡੇ ਹੀ ਮੰਤਰੀ, ਤੁਹਾਡੇ ਹੀ ਮੁੱਖ ਮੰਤਰੀ, ਤੁਹਾਡੀ ਹੀ ਸਰਕਾਰ ਉੱਥੇ ਲੁੱਟਣ ਦਾ ਕੰਮ ਕਰਦੀ ਪਈ ਆ ਔਰ ਤੁਹਾਡੀ ਜਾਣਕਾਰੀ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਕਿ ਸੀਡੀ ਸੀਬੀਆਈ ਈਡੀ ਇਸ ਤੇ ਕਾਰਵਾਈ ਕਰੇ, ਫਿਰ ਸੀਬੀਆਈ ਈਡੀ ਕਾਰਵਾਈ ਕਰੂਗੀ ਤੇ ਤੁਸੀਂ ਕਹੋਗੇ ਵੈਂਡੇਟਾ ਪੋਲਿਟਿਕਸ ਦਾ ਰੋਣਾ ਧੋਣਾ ਕਰੋਗੇ। ਅੱਛੀ ਗੱਲ ਆ ਕਿ ਤੁਸੀਂ ਖੁਦ ਕਾਰਵਾਈ ਕਰੋ ਔਰ ਇਹ ਜਾਣਕਾਰੀ ਜਨਤਕ ਕਰੋ ਕਿ ਕਿੰਨਾ ਲੋਕਾਂ ਨੇ ਅੰਡਰ ਟੇਬਲ ਚੌਦਾਂ ਪੰਦਰਾਂ ਕਰੋੜ ਰੁਪਇਆ ਲਿਆ ਏ, ਉਹਨਾਂ ਲੋਕਾਂ ਤੇ ਤੁਸੀਂ ਕੀ ਕਾਰਵਾਈ ਕਰਦੇ ਪਏ ਜੇ। ਜੇਕਰ ਪੰਜਾਬ ਪੁਲਿਸ ਨੇ ਔਰ ਪੰਜਾਬ ਦੀ ਸਰਕਾਰ ਨੇ ਕਾਰਵਾਈ ਨਾ ਕੀਤੀ, ਅਸੀਂ ਇਸ ਕੇਸ ਨੂੰ ਲੈ ਕੇ ਚਾਹੇ ਕੋਰਟ ਜਾਣਾ ਪਵੇ, ਭਾਵੇਂ ਕੋਰਟ ਤੋਂ ਡਾਇਰੈਕਸ਼ਨਸ ਲੈਣੀਆਂ ਪੈਣ, ਭਾਵੇਂ ਹਾਈ ਕੋਰਟ ਤੋਂ ਲੈਣੀਆਂ ਪੈਣ, ਸੀਬੀਆਈ ਕੋਲ ਚੰਡੀਗੜ੍ਹ ਜਾਣਾ ਪਵੇ, ਈਡੀ ਕੋਲ ਜਿੱਥੇ ਵੀ ਜਾਣਾ ਪਊ ਜਾਵਾਂਗੇ।